ਪੰਜਾਬ ਦੇ ਕਈ ਜ਼ਿਲ੍ਹੇ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ। ਹਾਲਾਤ ਦਿਨੋਂ ਦਿਨ ਬਦ ਤੋਂ ਵੀ ਬੱਤਰ ਹੁੰਦੇ ਜਾ ਰਹੇ ਨੇ। ਤਸਵੀਰਾਂ ਲਗਾਤਾਰ ਹੀ ਸਾਹਮਣੇ ਆ ਰਹੀਆਂ ਨੇ। ਬਹੁਤ ਸਾਰੇ ਲੋਕ ਅਜੇ ਵੀ ਪਾਣੀ ਦੇ ਵਿੱਚ ਫਸੇ ਹੋਏ ਨੇ। ਹੁਣ ਇਹ ਤਸਵੀਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਕੁਝ ਲੋਕ ਫਸ ਗਏ ਨੇ ਪਾਣੀ ਦੇ ਵਿੱਚ। ਦਰਅਸਲ ਪੂਰੇ ਦਾ ਪੂਰਾ ਪਿੰਡ ਡੁੱਬ ਗਿਆ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਚਾਰੇ ਪਾਸੇ ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ ਤੇ ਸਿਰਫ ਕੁਝ ਲੋਕ ਹੀ ਜਿਹੜੇ ਨੇ ਉਹ ਬੈਠੇ ਹੋਏ ਨੇ। ਛੱਤ ਦੇ ਉੱਤੇ ਇਹ ਲੋਕ ਫਸੇ ਰਹਿ ਗਏ, ਜਿਸ ਤੋਂ ਬਾਅਦ ਫੌਜ ਦਾ ਹੈਲੀਕਾਪਟਰ ਇੱਥੇ ਪਹੁੰਚਦਾ ਹੈ ਤੇ ਇਹਨਾਂ ਦੀ ਜਾਨ ਬਚਾਉਂਦਾ ਹੈ। ਜੇਕਰ ਫੌਜ ਦਾ ਹੈਲੀਕਾਪਟਰ ਵੀ ਇੱਥੇ ਨਾ ਪਹੁੰਚਦਾ ਤਾਂ ਇਹਨਾਂ ਲੋਕਾਂ ਦੀ ਜਾਨ ਜਾ ਸਕਦੀ ਸੀ। ਅਜਿਹੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਲੋਕ ਹੋਣਗੇ ਜਿਨ੍ਹਾਂ ਦੀ ਜਾਨ ਖਤਰੇ ਦੇ ਵਿੱਚ ਹੈ, ਜਿਹੜੇ ਕਿ ਪਾਣੀ ਦੇ ਵਿੱਚ ਫਸੇ ਬੈਠੇ ਨੇ। ਦਰਅਸਲ ਅਚਾਨਕ ਪਾਣੀ ਆਉਂਦਾ ਹੈ, ਜਿਸ ਮਗਰੋਂ ਪੂਰੇ ਦਾ ਪੂਰਾ ਪਿੰਡ ਡੁੱਬ ਜਾਂਦਾ ਹੈ। ਇਹ ਇੱਕ ਟਾਪੂ ਹੈ ਜਿਸ ਦੇ ਵਿੱਚ ਲੋਕ ਜਿਹੜੇ ਨੇ ਉਹ ਫਸੇ ਹੋਏ ਬੈਠੇ ਨੇ, ਬੱਚੇ ਵੀ ਨੇ ਨਾਲ, ਅਤੇ ਇਸ ਦੇ ਨਾਲ ਹੀ ਫੌਜ ਦਾ ਹੈਲੀਕਾਪਟਰ ਇੱਥੇ ਸਮਾਂ ਰਹਿੰਦਿਆਂ ਪਹੁੰਚ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਪੂਰੇ ਦਾ ਪੂਰਾ ਪਿੰਡ ਡੁੱਬਿਆ ਹੋਇਆ ਹੈ, ਚਾਰੇ ਪਾਸੇ ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ ਤੇ ਇੰਜ ਲੱਗ ਰਿਹਾ ਹੈ ਜਿਵੇਂ ਕੋਈ ਦਰਿਆ ਵਗ ਰਿਹਾ ਹੋਵੇ। ਤਾਂ ਇਹ ਲੋਕ ਜਿਹੜੇ ਸਨ ਉਹ ਫਸੇ ਰਹਿ ਗਏ ਸਨ ਇਸ ਹੜ੍ਹ ਦੇ ਪਾਣੀ ਦੇ ਵਿੱਚ, ਪਰ ਸਮਾਂ ਰਹਿੰਦਿਆਂ ਹੈਲੀਕਾਪਟਰ ਫੌਜ ਦਾ ਇੱਥੇ ਪਹੁੰਚਦਾ ਹੈ ਅਤੇ ਹੈਲੀਕਾਪਟਰ ਦੇ ਰਾਹੀਂ ਇਹਨਾਂ ਲੋਕਾਂ ਦੀ ਜਾਨ ਬਚਾਈ ਜਾਂਦੀ ਹੈ। ਤਸਵੀਰਾਂ ਰਾਵੀ ਦਰਿਆ ਤੋਂ ਪਾਰ ਦੀਆਂ ਦਸੀਆਂ ਜਾ ਰਹੀਆਂ ਨੇ, ਜਿੱਥੇ ਜੋ ਟਾਪੂ ਹੈ ਪਿੰਡ ਸ਼ਲੌਂਜ ਉੱਪਰ ਇਹ ਲੋਕ ਫਸੇ ਸੀਗੇ। ਲੋਕਾਂ ਨੂੰ ਆਰਮੀ ਦੇ ਹੈਲੀਕਾਪਟਰ ਨੇ ਬਾਹਰ ਕੱਢਿਆ। ਤਾਂ ਅਜਿਹੇ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਪਾਣੀ ਦੇ ਵਿੱਚ ਫਸੇ ਬੈਠੇ ਨੇ। ਹੁਣ ਵੀ ਅਜਿਹੀਆਂ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਫੌਜ ਦਾ ਹੈਲੀਕਾਪਟਰ ਹੁਣ ਲੋਕਾਂ ਦੀ ਜਾਨ ਬਚਾ ਰਿਹਾ ਹੈ। ਤਾਂ ਪੂਰੇ ਦਾ ਪੂਰਾ ਪਿੰਡ ਜਿਹੜਾ ਉਹ ਤਬਾਹ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਕੋਈ ਵੀ ਘਰ ਨਹੀਂ ਦਿਖ ਰਿਹਾ, ਸਿਰਫ ਕੁਝ ਲੋਕ ਇੱਕ ਛੱਤ ਦੇ ਉੱਤੇ ਬੈਠੇ ਨਜ਼ਰ ਆ ਰਹੇ ਨੇ। ਜੇਕਰ ਸਮਾਂ ਰਹਿੰਦੇ ਇਹਨਾਂ ਨੂੰ ਨਾ ਬਚਾਇਆ ਜਾਂਦਾ ਤਾਂ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ। ਤਾਂ ਇਹ ਖਬਰ ਹੈ ਰਾਵੀ ਦਰਿਆ ਤੋਂ ਪਾਰ ਦੀ। ਰਾਵੀ ਦਰਿਆ ਤੋਂ ਪਾਰ ਬਣੇ ਇੱਕ ਟਾਪੂ, ਜਿੱਥੇ ਪਿੰਡ ਸ਼ਲੌਂਚ ਨਾਮ ਦੱਸਿਆ ਜਾ ਰਿਹਾ ਹੈ, ਉੱਥੇ ਕੁਝ ਲੋਕ ਫਸ ਗਏ ਸਨ ਜਿਨ੍ਹਾਂ ਨੂੰ ਫੌਜ ਦੇ ਹੈਲੀਕਾਪਟਰ ਨੇ ਹੁਣ ਬਚਾਇਆ ਹੈ। ਪੰਜਾਬ ਦੇ ਕਈ ਜ਼ਿਲ੍ਹੇ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ। ਹਾਲਾਤ ਦਿਨੋਂ ਦਿਨ ਬਦ ਤੋਂ ਵੀ ਬੱਤਰ ਹੁੰਦੇ ਜਾ ਰਹੇ ਨੇ। ਤਸਵੀਰਾਂ ਲਗਾਤਾਰ ਹੀ ਸਾਹਮਣੇ ਆ ਰਹੀਆਂ ਨੇ। ਬਹੁਤ ਸਾਰੇ ਲੋਕ ਅਜੇ ਵੀ ਪਾਣੀ ਦੇ ਵਿੱਚ ਫਸੇ ਹੋਏ ਨੇ। ਹੁਣ ਇਹ ਤਸਵੀਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਕੁਝ ਲੋਕ ਫਸ ਗਏ ਨੇ ਪਾਣੀ ਦੇ ਵਿੱਚ। ਦਰਅਸਲ ਪੂਰੇ ਦਾ ਪੂਰਾ ਪਿੰਡ ਡੁੱਬ ਗਿਆ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਚਾਰੇ ਪਾਸੇ ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ ਤੇ ਸਿਰਫ ਕੁਝ ਲੋਕ ਹੀ ਜਿਹੜੇ ਨੇ ਉਹ ਬੈਠੇ ਹੋਏ ਨੇ। ਛੱਤ ਦੇ ਉੱਤੇ ਇਹ ਲੋਕ ਫਸੇ ਰਹਿ ਗਏ, ਜਿਸ ਤੋਂ ਬਾਅਦ ਫੌਜ ਦਾ ਹੈਲੀਕਾਪਟਰ ਇੱਥੇ ਪਹੁੰਚਦਾ ਹੈ ਤੇ ਇਹਨਾਂ ਦੀ ਜਾਨ ਬਚਾਉਂਦਾ ਹੈ। ਜੇਕਰ ਫੌਜ ਦਾ ਹੈਲੀਕਾਪਟਰ ਵੀ ਇੱਥੇ ਨਾ ਪਹੁੰਚਦਾ ਤਾਂ ਇਹਨਾਂ ਲੋਕਾਂ ਦੀ ਜਾਨ ਜਾ ਸਕਦੀ ਸੀ। ਅਜਿਹੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਲੋਕ ਹੋਣਗੇ ਜਿਨ੍ਹਾਂ ਦੀ ਜਾਨ ਖਤਰੇ ਦੇ ਵਿੱਚ ਹੈ, ਜਿਹੜੇ ਕਿ ਪਾਣੀ ਦੇ ਵਿੱਚ ਫਸੇ ਬੈਠੇ ਨੇ। ਦਰਅਸਲ ਅਚਾਨਕ ਪਾਣੀ ਆਉਂਦਾ ਹੈ, ਜਿਸ ਮਗਰੋਂ ਪੂਰੇ ਦਾ ਪੂਰਾ ਪਿੰਡ ਡੁੱਬ ਜਾਂਦਾ ਹੈ। ਇਹ ਇੱਕ ਟਾਪੂ ਹੈ ਜਿਸ ਦੇ ਵਿੱਚ ਲੋਕ ਜਿਹੜੇ ਨੇ ਉਹ ਫਸੇ ਹੋਏ ਬੈਠੇ ਨੇ, ਬੱਚੇ ਵੀ ਨੇ ਨਾਲ, ਅਤੇ ਇਸ ਦੇ ਨਾਲ ਹੀ ਫੌਜ ਦਾ ਹੈਲੀਕਾਪਟਰ ਇੱਥੇ ਸਮਾਂ ਰਹਿੰਦਿਆਂ ਪਹੁੰਚ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਪੂਰੇ ਦਾ ਪੂਰਾ ਪਿੰਡ ਡੁੱਬਿਆ ਹੋਇਆ ਹੈ, ਚਾਰੇ ਪਾਸੇ ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ ਤੇ ਇੰਜ ਲੱਗ ਰਿਹਾ ਹੈ ਜਿਵੇਂ ਕੋਈ ਦਰਿਆ ਵਗ ਰਿਹਾ ਹੋਵੇ। ਤਾਂ ਇਹ ਲੋਕ ਜਿਹੜੇ ਸਨ ਉਹ ਫਸੇ ਰਹਿ ਗਏ ਸਨ ਇਸ ਹੜ੍ਹ ਦੇ ਪਾਣੀ ਦੇ ਵਿੱਚ, ਪਰ ਸਮਾਂ ਰਹਿੰਦਿਆਂ ਹੈਲੀਕਾਪਟਰ ਫੌਜ ਦਾ ਇੱਥੇ ਪਹੁੰਚਦਾ ਹੈ ਅਤੇ ਹੈਲੀਕਾਪਟਰ ਦੇ ਰਾਹੀਂ ਇਹਨਾਂ ਲੋਕਾਂ ਦੀ ਜਾਨ ਬਚਾਈ ਜਾਂਦੀ ਹੈ। ਤਸਵੀਰਾਂ ਰਾਵੀ ਦਰਿਆ ਤੋਂ ਪਾਰ ਦੀਆਂ ਦਸੀਆਂ ਜਾ ਰਹੀਆਂ ਨੇ, ਜਿੱਥੇ ਜੋ ਟਾਪੂ ਹੈ ਪਿੰਡ ਸ਼ਲੌਂਜ ਉੱਪਰ ਇਹ ਲੋਕ ਫਸੇ ਸੀਗੇ। ਲੋਕਾਂ ਨੂੰ ਆਰਮੀ ਦੇ ਹੈਲੀਕਾਪਟਰ ਨੇ ਬਾਹਰ ਕੱਢਿਆ। ਤਾਂ ਅਜਿਹੇ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਪਾਣੀ ਦੇ ਵਿੱਚ ਫਸੇ ਬੈਠੇ ਨੇ। ਹੁਣ ਵੀ ਅਜਿਹੀਆਂ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਫੌਜ ਦਾ ਹੈਲੀਕਾਪਟਰ ਹੁਣ ਲੋਕਾਂ ਦੀ ਜਾਨ ਬਚਾ ਰਿਹਾ ਹੈ। ਤਾਂ ਪੂਰੇ ਦਾ ਪੂਰਾ ਪਿੰਡ ਜਿਹੜਾ ਉਹ ਤਬਾਹ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਕੋਈ ਵੀ ਘਰ ਨਹੀਂ ਦਿਖ ਰਿਹਾ, ਸਿਰਫ ਕੁਝ ਲੋਕ ਇੱਕ ਛੱਤ ਦੇ ਉੱਤੇ ਬੈਠੇ ਨਜ਼ਰ ਆ ਰਹੇ ਨੇ। ਜੇਕਰ ਸਮਾਂ ਰਹਿੰਦੇ ਇਹਨਾਂ ਨੂੰ ਨਾ ਬਚਾਇਆ ਜਾਂਦਾ ਤਾਂ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ। ਤਾਂ ਇਹ ਖਬਰ ਹੈ ਰਾਵੀ ਦਰਿਆ ਤੋਂ ਪਾਰ ਦੀ। ਰਾਵੀ ਦਰਿਆ ਤੋਂ ਪਾਰ ਬਣੇ ਇੱਕ ਟਾਪੂ, ਜਿੱਥੇ ਪਿੰਡ ਸ਼ਲੌਂਚ ਨਾਮ ਦੱਸਿਆ ਜਾ ਰਿਹਾ ਹੈ, ਉੱਥੇ ਕੁਝ ਲੋਕ ਫਸ ਗਏ ਸਨ ਜਿਨ੍ਹਾਂ ਨੂੰ ਫੌਜ ਦੇ ਹੈਲੀਕਾਪਟਰ ਨੇ ਹੁਣ ਬਚਾਇਆ ਹੈ।